Hi friends, how you doing? My name is Virender from U S A India Today newspaper and Sargam T V U S A, and I'm also doing marriage lagan dot com. We will find girls and girls for you to marry, and, uh, you can call me anytime, five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for U S A, Canada, U K, Australia, India, Fiji and Europe. For more information, call five one zero, nine four three, eight zero three seven.
ਰਾਸ਼ਟਰ ਅਮਰੀਕਾ ਵਿੱਚ ਠੰਡ ਕਰਕੇ ਖਰਾਬ ਹੋਏ ਹਾਲਾਤ, ਮਾਈਨਸ ਚਾਲੀ ਡਿਗਰੀ ਤੱਕ ਡਿੱਗ ਸਕਦਾ ਹੈ ਤਾਪਮਾਨ। ਜੀ ਹਾਂ, ਅਮਰੀਕਾ ਦੇ ਚਾਲੀ ਰਾਜਾਂ ਵਿੱਚ ਬਰਫ਼ਬਾਰੀ ਯੁੱਗ ਵਰਗੀ ਠੰਡ ਦੀ ਚੇਤਾਵਨੀ ਨੇ ਦੇਸ਼ ਭਰ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਹੈ। ਰਾਸ਼ਟਰਪਤੀ ਡੋਨਲਡ ਟਰੰਪ ਜੇ ਟਰੰਪ ਨੇ ਆਪਣੇ social media platform Truth Social ਤੇ ਇੱਕ ਪੋਸਟ ਵਿੱਚ ਅਮਰੀਕਾ ਵਿੱਚ ਆਉਣ ਵਾਲੇ ਰਿਕਾਰਡ ਤੋੜ ਠੰਡ ਦੇ ਕਹਿਰ ਤੇ ਬਿਆਨ ਜਾਰੀ ਕੀਤਾ ਹੈ। ਉਹਨਾਂ ਕਿਹਾ ਕਿ ਵਾਈਟ ਹਾਊਸ ਨੇ ਟਵਿੱਟਰ ਤੇ ਇਹ ਪੋਸਟਾਂ ਸਾਂਝੀਆਂ ਕੀਤੀਆਂ ਹਨ, ਜਿਸ ਵਿੱਚ ਚਾਲੀ ਅਮਰੀਕੀ ਰਾਜਾਂ ਵਿੱਚ ਇੱਕ ਗੰਭੀਰ ਠੰਡ ਦੀ ਲਹਿਰ ਦੀ ਸੰਭਾਵਨਾ ਪ੍ਰਗਟ ਕੀਤੀ ਗਈ। ਰਾਸ਼ਟਰਪਤੀ ਟਰੰਪ ਨੇ ਆਪਣੀ ਪੋਸਟ ਵਿੱਚ ਲਿਖਿਆ ਕਿ ਚਾਲੀ ਰਾਜਾਂ ਵਿੱਚ ਇੱਕ ਰਿਕਾਰਡ ਤੋੜ ਠੰਡ ਦੀ ਲਹਿਰ ਦੀ ਉਮੀਦ ਹੈ। ਇਹ ਪਹਿਲਾਂ ਕਦੇ ਨਹੀਂ ਦੇਖਿਆ ਗਿਆ। ਕਿ ਵਾਤਾਵਰਣਵਾਦੀ ਕਿਰਪਾ ਕਰਕੇ ਦੱਸ ਸਕਦੇ ਹਨ ਕਿ ਗਲੋਬਲ ਵਾਰਮਿੰਗ ਦਾ ਕੀ ਹੋਇਆ? ਟਰੰਪ ਦੀ ਪੋਸਟ ਨੇ ਅਮਰੀਕੀਆਂ ਦੇ ਦਿਲਾਂ ਵਿੱਚ ਨਵਾਂ ਡਰ ਪੈਦਾ ਕਰ ਦਿੱਤਾ ਹੈ। ਟਰੰਪ ਨੇ ਇੱਕ ਲੰਮਾ ਠੰਡ ਰੋਧਕ ਕਾਲਾ ਗਾਊਨ ਪਹਿਨੇ ਹੋਏ ਆਪਣੀ ਇੱਕ ਫੋਟੋ ਵੀ ਸਾਂਝੀ ਕੀਤੀ ਹੈ। ਅਮਰੀਕਾ ਦੇ ਅੱਧੇ ਹਿੱਸੇ ਵਿੱਚ ਤਾਪਮਾਨ ਮਾਈਨਸ ਚਾਲੀ ਡਿਗਰੀ ਤੱਕ ਡਿੱਗਣ ਦੀ ਉਮੀਦ ਹੈ। ਟਰੰਪ ਨੇ ਇਹ ਸ਼ੁੱਕਰਵਾਰ ਨੂੰ ਪੋਸਟ ਕੀਤਾ, ਜਿਸ ਤੋਂ ਬਾਅਦ ਵਿੱਚ ਵਾਈਟ ਹਾਊਸ ਨੇ ਸਾਂਝਾ ਕੀਤਾ। ਅਮਰੀਕਾ ਦੇ ਅੱਧੇ ਤੋਂ ਵੱਧ ਹਿੱਸੇ ਵਿੱਚ ਇੱਕ ਗੰਭੀਰ ਸਰਦੀਆਂ ਤੇ ਤੂਫਾਨ ਅਤੇ ਆਰਕਟਿਕ ਵਰਗੀ ਠੰਡ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮੌਸਮ ਸੇਵਾ ਦੇ ਅਨੁਸਾਰ ਸੰਯੁਕਤ ਰਾਜ ਵਿੱਚ ਲਗਭਗ ਇੱਕ ਸੌ ਸੱਤਰ ਪੁਆਇੰਟ ਦੋ ਸੌ ਤੀਹ ਮਿਲੀਅਨ ਲੋਕ ਇਸ ਸਥਿਤੀ ਤੋਂ ਪ੍ਰਭਾਵਿਤ ਹੋ ਸਕਦੇ ਹਨ।
ਬਾਰਾਂ ਤੋਂ ਵੱਧ ਰਾਜਾਂ ਨੇ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਹੈ। ਬਹੁਤ ਸਾਰੇ ਖੇਤਰਾਂ 'ਚ ਤਾਪਮਾਨ ਮਾਈਨਸ ਤੀਹ ਚਾਲੀ ਡਿਗਰੀ ਫਾਰਨਹੀਟ ਤੱਕ ਡਿੱਗ ਸਕਦਾ ਹੈ, ਜਿਸ ਕਾਰਨ ਠੰਡ, ਬਿਜਲੀ ਬੰਦ, ਸੜਕਾਂ ਬੰਦ ਅਤੇ ਜਾਨਲੇਵਾ ਜਾਨਲੇਵਾ ਸੱਟਾਂ ਲੱਗ ਸਕਦੀਆਂ ਹਨ। ਭਾਰੀ ਬਰਫ਼ਬਾਰੀ, ਬਰਫੀਲੀ ਬਾਰਿਸ਼ ਅਤੇ ਠੰਡ ਨੇ ਟੈਕਸਾਸ ਅਤੇ ਅਰਕਾਨਸਸ ਵਰਗੇ ਦੱਖਣੀ ਰਾਜਾਂ ਤੋਂ ਪੂਰਬੀ ਤੱਟ ਤੱਕ ਤਬਾਹੀ ਮਚਾ ਦਿੱਤੀ ਹੈ। ਟਰੰਪ ਨੇ ਇਸ ਠੰਡ ਨੂੰ ਜਲਵਾਯੂ ਪਰਿਵਰਤਨ ਦੇ ਵਿਰੁੱਧ ਇੱਕ ਤਾਅਨੇ ਵਜੋਂ ਵਰਤਿਆ ਹੈ। ਉਸਨੇ ਵਾਤਾਵਰਣ ਕਾਰਕੁਨਾਂ ਨੂੰ ਵਾਤਾਵਰਣ ਵਿਦਰੋਹੀ ਕਹਿ ਕੇ ਚੁਣੌਤੀ ਦਿੱਤੀ ਹੈ, ਇਹ ਪੁੱਛਦੇ ਹੋਏ ਕਿ ਗਲੋਬਲ ਵਾਰਮਿੰਗ ਕਿੱਥੇ ਗਈ ਹੈ। ਇਹ ਉਹਨਾਂ ਦਾ ਪੁਰਾਣਾ ਰੁਖ ਹੈ, ਜਿੱਥੇ ਉਹ ਮੌਸਮੀ ਠੰਡ ਨੂੰ ਜਲਵਾਯੂ ਪਰਿਵਰਤਨ ਦੇ ਸਬੂਤ ਦੇ ਵਿਰੋਧ ਵਿੱਚ ਪੇਸ਼ ਕਰਦੇ ਹਨ। ਤੁਹਾਨੂੰ ਦੱਸ ਦਈਏ ਕਿ ਜਲਵਾਯੂ ਵਿਗਿਆਨੀ ਕਹਿੰਦੇ ਹਨ ਕਿ ਇਹ ਇੱਕ ਗਲਤ ਧਾਰਨਾ ਹੈ। ਜਲਵਾਯੂ ਪਰਿਵਰਤਨ ਅਤਿਅੰਤ ਮੌਸਮੀ ਘਟਨਾਵਾਂ ਨੂੰ ਵਧਾ ਰਿਹਾ ਹੈ। ਧਰੂਵੀ ਵੋਰਟੈਕਸ ਦੇ ਵਿਘਨ ਕਾਰਨ ਠੰਡੀ ਹਵਾ ਦੱਖਣ ਵੱਲ ਧੱਕੀ ਜਾ ਰਹੀ ਹੈ, ਜਿਸ ਕਾਰਨ ਮੌਸਮ ਆਮ ਨਾਲੋਂ ਠੰਡਾ ਹੋ ਰਿਹਾ ਹੈ। ਗਲੋਬਲ ਵਾਰਮਿੰਗ ਔਸਤ ਤਾਪਮਾਨ ਵਧਾਉਂਦੀ ਹੈ, ਪਰ ਇਹ ਮੌਸਮ ਦੀ ਅਸਥਿਰਤਾ ਨੂੰ ਵੀ ਵਧਾਉਂਦੀ ਹੈ, ਜਿਸ ਵਿੱਚ ਗਰਮੀ ਦੀਆਂ ਲਹਿਰਾਂ, ਹੜ੍ਹ, ਸੋਕਾ ਅਤੇ ਕਈ ਵਾਰ ਅਸਾਧਾਰਨ ਠੰਡ ਵੀ ਸ਼ਾਮਲ ਹੈ। ਮਾਹਰ ਚੇਤਾਵਨੀ ਦਿੰਦੇ ਹਨ ਕਿ ਅਜਿਹੀਆਂ ਘਟਨਾਵਾਂ ਜਲਵਾਯੂ ਸੰਕਟ ਦਾ ਹਿੱਸਾ ਹਨ। ਅਮਰੀਕਾ ਨੂੰ ਹੁਣ ਤਿਆਰੀ, ਬੁਨਿਆਦੀ ਢਾਂਚੇ ਅਤੇ ਨੀਤੀਗਤ ਤਬਦੀਲੀਆਂ ਦੀ ਲੋੜ ਹੈ, ਵਿਅੰਗ ਦੀ ਨਹੀਂ। ਇਹ ਕਹਿਣਾ ਹੈ ਮਾਹਿਰਾਂ ਦਾ।
Hi friends, how you doing? My name is Virender from U S A India Today newspaper and Sargam T V U S A, and I'm also doing marriage lagan dot com. We will find girls and girls for you to marry, and, uh, you can call me anytime, five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for